ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ Egg curry. ਇਹਦੇ ਲਈ ਸਾਨੂੰ ਚਾਹੀਦੇ ਨੇ 4 ਉਬਲੇ ਹੋਏ ਆਂਡੇ, ਟਮਾਟਰ, ਮਿਰਚਾਂ, ਅਦਰਕ, ਲਸਣ ਤੇ ਪਿਆਜ਼। ਇਹਨਾਂ ਨੂੰ ਮੈਂ ਥੋੜ੍ਹਾ ਛੋਟਾ ਛੋਟਾ ਕੱਟ ਲਿਆ ਸੀ, ਇਹਨਾਂ ਨੂੰ ਮੈਂ ਗ੍ਰਾਈਂਡ ਨਹੀਂ ਕੀਤਾ। ਤੁਸੀਂ ਚਾਹੋ ਤਾਂ ਗ੍ਰਾਈਂਡ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਤੇਲ ਰੱਖ ਕੇ ਉਹਦੇ 'ਚ ਪਾਵਾਂਗੇ ਜੀਰਾ। ਜੀਰਾ ਤੋਂ ਬਾਅਦ ਅਸੀਂ ਪਾਵਾਂਗੇ ਲਸਣ। ਲਸਣ ਨੂੰ ਅਸੀਂ 1-2 ਮਿੰਟ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਇਹ ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋ ਜਾਏਗਾ, ਫਿਰ ਉਸ ਤੋਂ ਬਾਅਦ ਅਸੀਂ ਦੂਸਰੀਆਂ ਚੀਜ਼ਾਂ ਪਾਉਣੀਆਂ ਨੇ। ਇਹ ਸਾਡਾ ਹੁਣ ਗੋਲਡਨ ਬਰਾਊਨ ਹੋ ਗਿਆ। ਗੋਲਡਨ ਬਰਾਊਨ ਹੋਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਪਿਆਜ਼। ਪਿਆਜ਼ ਪਾਵਾਂਗੇ। ਅਦਰਕ ਤੇ ਜਿਹੜੀਆਂ ਮਿਰਚਾਂ ਨੇ ਉਹ ਅਸੀਂ ਬਾਅਦ 'ਚੋਂ ਪਾਵਾਂਗੇ। ਜਦੋਂ ਸਾਡਾ ਜਿਹੜਾ ਪਿਆਜ਼ ਹੈ ਇਸ ਤਰ੍ਹਾਂ ਗੋਲਡਨ ਬਰਾਊਨ ਹੋ ਗਿਆ ਤੇ ਅਸੀਂ ਇਹਦੇ ਵਿੱਚ ਮਿਰਚਾਂ ਤੇ ਅਦਰਕ ਐਡ ਕਰਤਾ। ਹੁਣ ਅਸੀਂ ਇਹਨੂੰ 2 ਤੋਂ 3 ਮਿੰਟ ਤੱਕ ਥੋੜ੍ਹਾ ਜਿਹਾ ਭੁੰਨਾਂਗੇ ਕਿ ਜਿਹੜਾ ਕਿ ਇਹ ਤੜਕਾ ਸਾਡਾ ਥੋੜ੍ਹਾ ਬਰਾਊਨ ਕਲਰ ਦੇ ਵਿੱਚ ਹੋ ਜਾਏ ਤੇ ਜਿਹੜਾ ਸਾਡਾ ਅਦਰਕ ਹੈ ਉਹ ਥੋੜ੍ਹਾ ਵਧੀਆ ਭੁੱਜ ਜਾਏ। ਜਿਹੜਾ ਤੜਕਾ ਸੀਗਾ ਮੈਂ ਕੱਟਿਆ ਸੀਗਾ ਤੇ ਉਹ ਥੋੜ੍ਹਾ ਟਾਈਮ ਲੈਂਦਾ ਭੁੰਨਣ ਵਾਸਤੇ, ਤੇ ਜਿਹੜਾ ਅਸੀਂ ਗ੍ਰਾਈਂਡ ਕਰਕੇ ਕਰਦੇ ਹਾਂ ਉਹ ਥੋੜ੍ਹਾ ਜਲਦੀ ਹੋ ਜਾਂਦਾ। ਤੇ ਇਹਨੂੰ ਮੈਂ ਥੋੜ੍ਹਾ ਕਦੀ ਮੀਡੀਅਮ ਫਲੇਮ 'ਤੇ ਕਦੀ ਸਲੋ ਫਲੇਮ ਦੇ ਉੱਤੇ ਹੀ ਤੜਕਾ ਮੈਂ ਇਹ ਤਿਆਰ ਕੀਤਾ। ਹੁਣ ਜਦੋਂ ਇਹ ਮੇਰਾ ਗੋਲਡਨ ਬਰਾਊਨ ਹੋ ਗਿਆ ਤੇ ਮੈਂ ਇਹਦੇ ਵਿੱਚ ਜਿਹੜਾ ਇੱਕ ਟਮਾਟਰ ਹੈ ਉਹ ਛੋਟਾ ਕੱਟ ਕੇ ਮੈਂ ਪਾ ਦਾਂਗੀ। ਇਹਨੂੰ ਹਾਲੇ ਮੈਂ ਸੁੱਕੇ ਮਸਾਲੇ ਪਾਉਣ ਤੋਂ ਪਹਿਲਾਂ ਹੀ ਮੈਂ ਇਹਨੂੰ 2 ਤੋਂ 3 ਮਿੰਟ ਤੱਕ ਇਸ ਤਰ੍ਹਾਂ ਭੁੰਨਾਂਗੀ ਕਿ ਜਿਹੜਾ ਟਮਾਟਰ ਹੈ ਉਹ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਗਲ ਜਾਵੇ, ਤੜਕੇ ਦੇ ਵਿੱਚ ਹੋ ਜਾਏ ਤੇ ਮਿਕਸ ਹੋ ਜਾਏ ਇਹ ਚੰਗੀ ਤਰ੍ਹਾਂ। ਜਦੋਂ ਇਹ ਥੋੜ੍ਹਾ ਜਿਹਾ ਗਲ ਜਾਏਗਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਊਂਗੀ, ਇਹ ਜਦੋਂ ਗਲ ਜਾਏਗਾ ਉਸ ਤੋਂ ਬਾਅਦ ਮੈਂ ਇਹ ਸੁੱਕੇ ਮਸਾਲੇ, ਆ ਦੇਖੋ ਇਹ ਗਲ ਚੁੱਕਿਆ ਟਮਾਟਰ ਮੇਰਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਇਹਦੇ ਉੱਤੇ ਪਾਊਂਗੀ ਨਮਕ, ਫਿਰ ਮੈਂ ਪਾਊਂਗੀ ਇਹਦੇ ਉੱਤੇ ਮਿਰਚਾਂ। ਜਿਹੜੇ ਵੀ ਸੁੱਕੇ ਮਸਾਲੇ ਹੁੰਦੇ ਨੇ ਆਪਣੇ ਕੋਲ ਘਰੇ, ਗਰਮ ਮਸਾਲੇ, ਧਨੀਆ ਪਾਊਡਰ, ਤੁਸੀਂ ਜੋ ਵੀ ਯੂਜ਼ ਕਰਦੇ ਹੋ ਤੁਸੀਂ ਪਾ ਸਕਦੇ ਹੋ, ਬਟ ਇਹਦੇ ਵਿੱਚ ਮੈਂ ਬੇਸਿਕ ਜਿਹੇ ਪਾਏ ਨੇ ਮਸਾਲਾ, ਹਲਦੀ, ਨਮਕ ਤੇ ਮਿਰਚਾਂ। ਤੇ ਫਿਰ ਉਸ ਤੋਂ ਬਾਅਦ ਮੈਂ ਇਹਨੂੰ 2 ਤੋਂ 3 ਮਿੰਟ ਤੱਕ ਇਸ ਤਰ੍ਹਾਂ ਭੁੰਨ ਲਾਂਗੀ। ਹਾਲੇ ਮੈਂ ਪਾਣੀ ਨਹੀਂ ਪਾਉਣਾ, ਪਹਿਲੇ ਮੈਂ ਚੰਗੀ ਤਰ੍ਹਾਂ ਮਸਾਲਾ ਇਹਨੂੰ ਮਤਲਬ ਭੁੰਨ ਲਾਂਗੀ। 2-3 ਮਿੰਟ ਮੈਂ ਇਹਨੂੰ ਭੁੰਨਿਆ। ਉਸ ਤੋਂ ਬਾਅਦ ਫਿਰ ਇਹਨੂੰ ਬਾਈਂਡਿੰਗ ਕਰਨ ਲਈ ਮੈਂ ਇੱਕ ਕੜਛੀ ਪਾਣੀ ਦੀ ਐਡ ਕਰ ਦਿੱਤੀ। ਫਿਰ ਮੈਂ ਇਹਨੂੰ ਥੋੜ੍ਹੀ ਦੇਰ ਇਸ ਤਰ੍ਹਾਂ ਭੁੰਨਾਂਗੀ ਤੇ ਜਦੋਂ ਇਹਦਾ ਪਾਣੀ ਸੁੱਕ ਜਾਏਗਾ, ਤੇਲ ਛੱਡ ਦੇਗਾ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਜਿਹੜੇ ਆਂਡੇ ਨੇ, ਜਿਹੜੇ ਬੋਇਲ ਕੀਤੇ ਹੋਏ ਐਗ ਸੀਗੇ, ਉਹ ਮੈਂ ਕੱਟਾਂਗੀ ਤੇ ਐਗ ਮੈਂ ਕੱਟ ਕੇ ਤੇ ਫਿਰ ਮੈਂ ਮਸਾਲਿਆਂ ਦੇ ਵਿੱਚ ਭੁੰਨਾਂਗੀ। ਤੇ ਜਿਹੜੇ ਮੈਂ ਐਗ ਲਏ ਸੀਗੇ ਤੇ ਉਹਨਾਂ ਨੂੰ ਮੈਂ ਇੱਦਾਂ ਸਾਰੇ ਸਾਈਡ 'ਤੇ ਇੱਦਾਂ ਕੱਟ ਲਗਾ ਲਾਂਗੀ ਕਿ ਜਿਹੜਾ ਮਸਾਲਾ ਮੇਰਾ ਉਹ ਚੰਗੀ ਤਰ੍ਹਾਂ ਐਗ ਦੇ ਵਿੱਚ ਚਲਾ ਜਾਵੇ। ਵੀ ਜਦੋਂ ਅਸੀਂ ਖਾਂਦੇ ਹਾਂ ਉਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਇੱਦਾਂ ਨਹੀਂ ਹੁੰਦਾ ਕਿ ਉਹ ਅੰਦਰ ਇਸ ਤਰ੍ਹਾਂ ਬਿਨਾਂ ਮਸਾਲੇ ਤੋਂ ਹੁੰਦੇ ਨੇ। ਜੇ ਅਸੀਂ ਕੱਟ ਲਾਵਾਂਗੇ ਤਾਂ ਉਹ 'ਚ ਮਸਾਲਾ ਬਹੁਤ ਵਧੀਆ ਤਰ੍ਹਾਂ ਅੰਦਰ ਚਲੇ ਜਾਂਦਾ ਹੈ। ਫਿਰ ਅਸੀਂ ਇਹਨੂੰ 2 ਤੋਂ 3 ਮਿੰਟ ਤੱਕ ਇਹਨੂੰ ਇਸ ਤਰ੍ਹਾਂ ਇੱਦਾਂ ਹੀ ਮੈਂ ਇਹਨੂੰ ਢੱਕਿਆ ਨਹੀਂ ਹੈ, ਤੁਸੀਂ ਚਾਹੋ ਤਾਂ ਕਵਰ ਕਰ ਸਕਦੇ ਹੋ, ਵੈਸੇ ਲੋੜ ਨਹੀਂ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਂ ਇਹਨੂੰ ਬਾਈਂਡਿੰਗ ਵਾਸਤੇ ਉਹ ਕਰਾਂਗੀ। ਪਾਣੀ ਮੈਂ ਜ਼ਿਆਦਾ ਨਹੀਂ ਪਾਉਣਾ ਤੇ ਮੈਂ ਇਹਨੂੰ ਹਲਕਾ ਹਲਕਾ ਇਸ ਤਰ੍ਹਾਂ ਹੀ ਬਣਾਉਂਗੀ। ਮੈਂ ਜੋ ਪਾਣੀ ਐਡ ਕੀਤਾ ਸੀ ਸਿਰਫ ਮਸਾਲਾ ਤਿਆਰ ਕਰਨ ਵਾਸਤੇ ਕੀਤਾ ਸੀ। ਜੇ ਤੁਸੀਂ ਥੋੜ੍ਹਾ ਜਿਹਾ ਇਹਦੇ ਗ੍ਰੇਵੀ ਬਣਾਉਣੀ ਹੋਏ ਤਾਂ ਤੁਸੀਂ ਪਾਣੀ ਹੋਰ ਐਡ ਕਰ ਸਕਦੇ ਹੋ। ਤੇ ਚਲੋ ਜੀ, ਇਹ ਸਾਡੇ ਬਣ ਕੇ ਤਿਆਰ ਹੋ ਗਏ ਨੇ। ਉਸ ਤੋਂ ਬਾਅਦ ਮੈਂ ਪਾਤਾ ਥੋੜ੍ਹਾ ਜਿਹਾ ਇਹਦੇ 'ਤੇ ਧਨੀਆ। ਤੁਸੀਂ ਇਹਨੂੰ ਰੋਟੀ, ਰਾਈਸ ਜਿੰਨਾ ਮਰਜ਼ੀ ਖਾ ਸਕਦੇ ਹੋ।
ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਿਪੀ ਪਸੰਦ ਆਈ ਹੋਏਗੀ। ਜੇ ਪਸੰਦ ਆਈ ਹੈ ਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Thank you so much.